ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ। 6:30 ਤੋਂ ਉੱਪਰ ਟਾਈਮ ਹੋ ਗਿਆ, 7 ਵੱਜਣ ਵਾਲੇ ਆ। ਸਬਜ਼ੀ ਆਪਾਂ ਰੱਖਤੀ, ਆਲੂ ਪਕੌੜੇ ਬੜੀਆਂ ਦੀ ਅੱਜ ਸਬਜ਼ੀ ਬਣਾਉਣੀ ਹੈ। ਇਹਦੀ ਰੈਸਪੀ ਆਪਾਂ ਆਹੀ ਚੈਨਲ ਤੇ ਬੜੇ ਸੋਹਣੇ ਢੰਗ ਨਾਲ ਦਿੱਤੀ ਹੋਈ ਹੈ, ਤੁਸੀਂ ਜਾ ਕੇ ਦੇਖਣੀ ਜ਼ਰੂਰ ਆ। ਸੋ ਹੁਣ ਆਪਾਂ ਬਾਕੀ ਕੰਮ ਕਾਰ ਕਰਦੇ ਹਾਂ। ਸੋ ਆਹ ਵਾਲੇ ਪਾਪਾ ਨਾ ਔਲੇ ਲੈ ਕੇ ਆਏ ਸੀਗੇ ਤੇ ਵਧੀਆ ਨੇ ਵੈਸੇ। ਚਲੋ ਜੀ, ਔਲੇ ਵਗੈਰਾ ਆਪਾਂ ਧੋਤੇ, ਸੋ ਭਾਂਡੇ ਵੀ ਧੋਤੇ, ਔਲੇ ਵੀ ਧੋਤੇ। ਸੋ ਇਹ 2.5 ਕਿਲੋ ਹੋਣਗੇ ਔਲੇ। ਸੋ ਹੁਣ ਆਪਾਂ ਇਹਨਾਂ ਦਾ ਅਚਾਰ ਪਾਵਾਂਗੇ। ਅੱਛਾ, ਸੋ ਪਹਿਲਾਂ ਵੀ ਆਪਾਂ ਦਿੱਤੀ ਹੋਈ ਹੈ ਅਚਾਰ ਦੀ ਰੈਸਪੀ ਤੁਹਾਨੂੰ।
ਸੋ ਫਿਰ ਆਪਾਂ ਨਾ ਕੰਮ ਕਾਰ ਕੀਤੇ ਆਪਦੇ ਸਾਰੇ ਘਰ ਦੇ ਨਾ, ਇੱਥੇ ਭਾਂਡੇ ਭੂੰਡੇ ਧੋਤੇ ਸੀਗੇ, ਕਾਫੀ ਜ਼ਿਆਦਾ ਭਾਂਡੇ ਆਏ ਪਏ ਸੀ। ਫਿਰ ਨਾਲ ਹੀ ਆਪਾਂ ਸਲੈਬ ਵਗੈਰਾ ਸਾਰੀ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਨਾ ਮਤਲਬ ਗਾਹ ਜਾਂ ਮੈਸੀ ਮੈਸੀ ਜਿਹਾ ਚੰਗਾ ਨਹੀਂ ਲੱਗਦਾ, ਇਸ ਕਰਕੇ ਆਪਾਂ ਨਾਲ ਦੀ ਨਾਲ ਸਾਰੇ ਕੰਮ ਵਗੈਰਾ ਕਰ ਦਿੰਦੇ ਹੁੰਦੇ ਹਾਂ। ਸੋ ਔਲੇ ਵਗੈਰਾ ਆਪਾਂ ਧੋ ਕੇ ਰੱਖਦੇ ਸੀਗੇ ਵੀ ਚਲੋ ਕੱਲ੍ਹ ਨੂੰ ਉਬਾਲਾਂਗੇ ਆਪਾਂ, ਕਿਉਂ ਆਪਾਂ ਉਬਾਲ ਕੇ ਹੀ ਰੱਖ ਲੈਂਦੇ ਹੁੰਦੇ ਹਾਂ, ਫਿਰ ਸੁੱਕਣੇ ਪਾਉਂਦੇ ਹੈਗੇ, ਤਾਂ ਕਰਕੇ ਪਹਿਲਾਂ ਹੀ ਧੋ ਕੇ ਰੱਖਦੇ ਸੀਗੇ ਆਪਾਂ। ਸੋ ਫਿਰ ਉਸ ਤੋਂ ਬਾਅਦ ਆਪਾਂ ਆਟਾ ਵਗੈਰਾ ਗੁੰਨਿਆ। ਸੋ ਉਸ ਤੋਂ ਬਾਅਦ ਆਪਾਂ ਆਟਾ ਵਗੈਰਾ ਗੁੰਨਿਆ। ਵੀਡੀਓ ਦੀ ਸਪੀਡ ਥੋੜ੍ਹੀ ਜ਼ਿਆਦਾ ਕਰ ਦਿੰਦੇ ਹੈਗੇ, ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ, ਪਿਆਰੇ ਪਿਆਰੇ ਵਿਊਵਰਸ ਸਾਰੇ ਬੋਰ ਹੋ ਜਾਂਦੇ ਨੇ। ਇਸ ਵਜ੍ਹਾ ਕਰਕੇ ਆਪਾਂ ਬੋਰ ਬਿਲਕੁਲ ਨਹੀਂ ਕਰਨਾ ਚਾਹੁੰਦੇ ਉਹਨਾਂ ਨੂੰ। ਸੋ ਉਹਨਾਂ ਨੇ ਆਪਣਾ ਬਹੁਤ ਸਾਥ ਦਿੱਤਾ ਹੁਣ ਤੱਕ ਅਤੇ ਅਗਾਂਹ ਉਮੀਦ ਅਗਾਂਹ ਵੀ ਦੇਣਗੇ। ਸੋ ਆਪਾਂ ਆਟਾ ਵਗੈਰਾ ਗੁੰਨਿਆ, ਕਿਉਂਕਿ ਫਿਰ ਐਂ ਹੁੰਦਾ ਨਾ ਥੋੜ੍ਹਾ ਟਾਈਮ ਪਹਿਲਾਂ ਟਿਕ ਜਿਹਾ ਜਾਂਦਾ ਆਟਾ, ਤਾਂ ਕਰਕੇ ਆਪਾਂ ਨਾਲ ਹੀ ਗੁੰਨਦੇ ਨੇ। ਫਿਰ ਨਾਲ ਹੀ ਥੋੜ੍ਹਾ ਜਿਹਾ ਹੱਥ ਜਿਹਾ ਲਾ ਕੇ ਦੂਜੇ ਵਾਲਾ ਵੀ ਮਤਲਬ ਗੁੰਨੇ, ਮੁੱਕੀ ਜਿਹੀ ਦੇ ਕੇ ਰੱਖਦਾ ਸੀਗਾ ਬੇਹਾ ਆਟਾ, ਤਾਂ ਕਿ ਥੋੜ੍ਹਾ ਜਿਹਾ ਨਰਮ ਜਿਹਾ ਹੋ ਜੇ। ਸੋ ਉਹਦੇ ਵਿੱਚ ਨਾ ਪਿਆ ਆਕੜੀ ਜਾਂਦਾ ਫਰਿੱਜ ਦੇ ਵਿੱਚ, ਤਾਂ ਕਰਕੇ ਫਿਰ ਆਪਾਂ ਨਾਲ ਹੀ ਉੱਥੇ ਜਿਹੜਾ ਡਸਟ ਆਟਾ ਵਗੈਰਾ ਡੁੱਲਿਆ ਸੀ ਉਹਨੂੰ ਅਲੱਗ ਉਹ ਕਰਤਾ ਸੀਗਾ, ਸਾਫ਼ ਕਰਤਾ ਸੀ। ਸੋ ਫਿਰ ਨਾ ਆਪਣੀਆਂ ਮਿਰਚਾਂ ਸੀਗੀਆਂ, ਇਹ ਲਾਲ ਮਿਰਚਾਂ ਦਾ ਪਾਊਡਰ ਪਿਆ ਸੀਗਾ, ਚਿੱਲੀ ਪਾਊਡਰ। ਸੋ ਇਸ ਵਜ੍ਹਾ ਕਰਕੇ ਨਾ ਇਹ ਆਪਾਂ ਦੂਜੇ ਡੱਬੇ 'ਚ ਕੱਢੀ ਜਾਂਦੇ ਸੀਗੇ। ਮੈਂ ਕਿਹਾ ਚੱਲ ਖੁੱਲ੍ਹੇ ਡੱਬੇ 'ਚ ਅਚਾਰ ਵਗੈਰਾ ਹਿਲਾਇਆ ਜਾਂਦਾ, ਤਾਂ ਕਰਕੇ ਆਪਾਂ ਦੂਸਰੇ 'ਚ ਕੱਢ ਰਹੇ ਸੀਗੇ। ਸੋ ਵੱਡਾ ਪੈਕਟ ਇਹਦੇ ਵਿੱਚ ਖੋਲ੍ਹ ਕੇ ਪਾਤਾ ਸੀਗਾ। ਪਤਾ ਕੀ ਹੈ, ਫਿਰ ਵਾਰ-ਵਾਰ ਪੈਕਟ ਡੁੱਲੀ ਜਾਂਦਾ, ਸਾਰੇ ਢੋਲੀ ਹੁੰਦੀ ਜਿਹੜੀ ਉਹਦੇ 'ਚ ਡੁੱਲਣ ਲੱਗ ਜਾਂਦਾ, ਤਾਂ ਕਰਕੇ ਆਪਾਂ ਸਾਰਾ ਉਹਦੇ ਵਿੱਚ ਹੀ ਉਹ ਕਰਤਾ ਸੀਗਾ। ਫਿਰ ਆਪਾਂ ਉਸ ਤੋਂ ਬਾਅਦ ਸਲੈਬ ਸਾਫ਼ ਤਾਂ ਨਹੀਂ ਕੀਤੀ, ਕਿਉਂਕਿ ਫਿਰ ਮੈਨੂੰ ਐਂ ਸੀ ਵੀ ਰੋਟੀ ਤੋਂ ਬਾਅਦ ਹੀ ਕਰ ਦੂੰ। ਨਾਲ ਹੀ ਫਿਰ ਆਪਾਂ ਪ੍ਰਸ਼ਾਦੇ ਵਗੈਰਾ ਬਣਾਉਣੇ ਨਾ ਸੇਕਣੇ ਸ਼ੁਰੂ ਕਰਤੇ ਸੀਗੇ, ਇਸ ਵਜ੍ਹਾ ਕਰਕੇ ਆਪਾਂ ਨਾਲ ਹੀ ਰੋਟੀ ਬਣਾਤੀ ਤਾਂ ਕਿ ਸਾਰੇ ਘਰ ਦੇ ਖਾ ਲੈਣ। ਜੇ ਨਾਲ ਦੀ ਨਾਲ ਕੰਮ ਹੋਈ ਜਾਵੇ ਨਾ ਬਹੁਤ ਵਧੀਆ ਹੁੰਦਾ। ਸੋ ਜਦ ਨੂੰ ਆਟਾ ਟਿਕ ਗਿਆ ਸੀਗਾ, ਫਿਰ ਮੈਂ ਕਿਹਾ ਚਲੋ ਦੇਖਿਆ ਵੀ ਆਟਾ ਠੀਕ ਹੋ ਗਿਆ ਹੁਣ, ਤਾਂ ਕਰਕੇ ਫਿਰ ਆਪਾਂ ਫਟਾਫਟ ਨਾਲ ਹੀ ਰੋਟੀ ਬਣਾਤੀ ਸੀ। ਸੋ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਆਪਾਂ ਨਾਲ ਹੀ ਕਰ ਲੈਂਦੇ ਹੈਗੇ। ਫਿਰ ਜਿਹੜਾ ਆਟਾ ਵਗੈਰਾ ਖਿਲਰਿਆ ਹੋਇਆ ਸੀਗਾ ਉਹ ਵੀ ਆਪਾਂ ਨਾਲ ਦੀ ਨਾਲ ਅਲੱਗ ਤੋਂ ਸਾਫ਼ ਕੀਤਾ। ਮੈਂ ਉਹਦੇ ਨਾਲ ਨਹੀਂ ਕਰਦੀ, ਨਹੀਂ ਤਾਂ ਸਾਰਾ ਡਸਟਿੰਗ ਵਾਲਾ ਜਿਹੜਾ ਕੱਪੜਾ ਹੁੰਦਾ, ਡਸਟਿੰਗ ਵਾਲਾ, ਸੋਰੀ ਡਸਟਿੰਗ ਵਾਲਾ ਹੀ ਬੋਲਾਂਗੇ। ਸੋ ਫਿਰ ਉਹ ਨਾ ਮਤਲਬ ਡਸਟਿੰਗ ਵਾਲਾ ਨਹੀਂ, ਸੋਰੀ, ਰਸੋਈ ਦੀ ਸਫਾਈ ਵਾਲਾ ਬੋਲਾਂਗੇ, ਡਸਟਿੰਗ ਤਾਂ ਮਿੱਟੀ ਹੋ ਜਾਂਦੀ ਹੈ ਨਾ, ਤਾਂ ਕਰਕੇ ਫਿਰ ਆਪਾਂ ਨਾਲ ਹੀ ਸਫਾਈ ਵਗੈਰਾ ਕਰਤੀ ਸੀਗੀ। ਸੋ ਗੈਸ ਵੀ ਮੈਂ ਨਾਲ ਹੀ ਸਾਫ਼ ਕਰ ਦਿੰਦੀ ਹਾਂ। ਸਵੇਰ ਨੂੰ ਜਿਹੜਾ ਸਾਫ਼ ਆ ਨਾ, ਜਿਹੜਾ ਰਸੋਈ ਹੁੰਦੀ ਹੈਗੀ, ਉਹ ਸਾਫ਼ ਮੱਥੇ ਲੱਗਣੀ ਚਾਹੀਦੀ ਹੈ, ਗੈਸ ਚੁੱਲ੍ਹਾ। ਸੋ ਉਹਨੂੰ ਮੱਥਾ ਟੇਕੋ, ਫਿਰ ਆਪਦਾ ਸ਼ੁਰੂ ਕਰੋ ਕੰਮ। ਸੋ ਫਿਰ ਆਪਾਂ ਨਾ ਉਸ ਤੋਂ ਬਾਅਦ ਆਪਾਂ ਔਲੇ ਵਗੈਰਾ ਦੇਖੇ, ਸੁੱਕ ਗਏ ਸੀਗੇ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਸੋ ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਨਵਾਂ ਵਲੌਗ ਲੈ ਕੇ, ਸੋਹਣਾ ਜਿਹਾ, ਘੈਂਟ ਜਿਹਾ।
ਸੋ ਲੋ ਜੀ, ਇਹ ਸੈਕਿੰਡ ਡੇ ਆ ਆਪਣੀ ਵੀਡੀਓ ਬਾਹਲੀ ਜ਼ਿਆਦਾ ਨਾ, ਸੈਕਿੰਡ ਡੇ ਆਪਾਂ ਜਿਹੜਾ ਵਲੌਗ ਸੀਗਾ ਸ਼ੁਰੂ ਕਰਤਾ ਸੀਗਾ ਵੀਡੀਓ ਸ਼ੂਟ ਕਰਨੀ, ਕਿਉਂਕਿ ਜਿਹੜਾ ਆਪਣਾ ਨਾ ਵੀ ਮਤਲਬ ਵਲੌਗ ਪਹਿਲਾਂ ਵਾਲਾ ਸੀ, ਉਹ ਕਈ ਵਾਰੀ ਆਪਾਂ ਲੇਟ ਵੀਡੀਓ ਸ਼ੁਰੂ ਕਰਦੇ ਹੈਗੇ, ਜਿਵੇਂ ਸ਼ਾਮਾਂ ਨੂੰ ਕਰਦੇ ਹਾਂ, ਤਾਂ ਕਰਕੇ ਨਾ ਆਪਣੀ ਜਿਹੜੀ ਵੀਡੀਓ ਫਿਰ ਛੋਟੀ ਰਹਿ ਜਾਂਦੀ ਹੈ। ਸੋ ਇਸ ਵਜ੍ਹਾ ਕਰਕੇ ਸੋ ਆਪਾਂ ਨਾ ਔਲੇ ਉਬਾਲਣੇ ਧਰੇ ਸੀਗੇ। ਸੋ ਉਹ ਆਪਾਂ ਕੁੱਕਰ ਦੇ ਵਿੱਚ ਹੀ ਰੱਖਤੇ ਸੀਗੇ, ਕਿਉਂਕਿ ਕੜਾਹੀ ਐਡੀ ਵੱਡੀ ਹੈਗੀ ਨਹੀਂ ਸੀਗੀ, ਦੇਗਾ ਜਿਹਾ ਵੀ ਛੋਟਾ ਪੈ ਗਿਆ। ਚੱਲ ਮੈਂ ਕਿਹਾ ਕੁੱਕਰ ਵੱਡਾ, ਆਪਣੇ ਕੁੱਕਰ ਵੱਡਾ ਛੋਟਾ ਹੈਗਾ, ਤਾਂ ਕਰਕੇ ਆਪਣਾ ਕੁੱਕਰ ਵੱਡਾ ਸੀਗਾ, ਉਸ ਵਜ੍ਹਾ ਕਰਕੇ ਆਪਾਂ ਕੁੱਕਰ 'ਚ ਹੀ ਰੱਖਤੇ ਸੀਗੇ। ਅਤੇ ਮੰਮੀ ਬੋਲਣ ਲੱਗ ਗਏ, ਇੰਨੇ ਕਾਹਤੋਂ ਉਬਾਲੀ ਦੇ, ਇੰਨੇ ਨਹੀਂ ਉਬਾਲੀ ਦੇ ਹੁੰਦੇ। ਅਤੇ ਪਰ ਫਿਰ ਵੀ ਆਪਣੇ ਜਿਹੜੇ ਔਲੇ ਨੇ ਖਰਾਬ ਨਹੀਂ ਸੀ ਹੋਏ। ਇਹਦਾ ਮਤਲਬ ਇੱਕ ਦੋ ਸੀਟੀਆਂ ਲਵਾਈਆਂ ਸੀਗੀਆਂ, ਔਲੇ ਵੀ ਕਾਫੀ ਜ਼ਿਆਦਾ ਸੀਗੇ, ਉਸ ਵਜ੍ਹਾ ਕਰਕੇ ਆਪਾਂ ਦੋ ਹੀ ਸੀਟੀਆਂ ਲਵਾਈਆਂ ਸੀਗੀਆਂ ਅਤੇ ਔਲੇ ਉਹ ਦੇਖੋ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ ਸੀਗੇ ਆਪਣੇ, ਉਬਲ ਗਏ ਸੀਗੇ। ਆਏਂ ਵੀ ਨਹੀਂ ਪਿਚਕ ਜਿਹੇ ਗਏ ਸੀਗੇ, ਪਿਚਕੇ ਨਹੀਂ ਸੀਗੇ, ਫਾੜੀਆਂ ਬਿਲਕੁਲ ਨਾਲ ਨਾਲ ਹੀ ਸੀਗੀਆਂ। ਅਤੇ ਫਿਰ ਆਪਾਂ ਉਹਨਾਂ ਨੂੰ ਧੋ ਵਗੈਰਾ ਵੀ ਲਿਆ ਸੀਗਾ ਚੱਜ ਨਾਲ। ਮੈਨੂੰ ਮੰਮਾ ਨੇ ਡਰਾ ਜਿਹਾ ਦਿੱਤਾ ਵੀ ਪਤਾ ਨਹੀਂ ਤੂੰ ਕਿੰਨੇ ਕੁ ਉਬਾਲ ਤੇ, ਤਾਂ ਕਰਕੇ ਫਿਰ ਮੈਂ ਉਹਨਾਂ ਉੱਤੇ ਠੰਡਾ ਪਾਣੀ ਵੀ ਪਾ ਤਾ ਸੀਗਾ ਬਾਅਦ 'ਚ। ਮੈਂ ਕਿਹਾ ਚੱਲ ਪਾ ਦਿੰਦੇ ਹੈਗੇ ਵੀ ਜ਼ਿਆਦਾ ਕਿਤੇ ਭਾਫ ਨਾਲ ਹੋਰ ਹੀ ਨਾ ਮੈਸ਼ ਹੋ ਜਾਣ, ਇਸ ਵਜ੍ਹਾ ਕਰਕੇ ਆਪਾਂ ਫਿਰ ਨਾਲ ਹੀ ਦੇਖੋ ਕਿੰਨੇ ਜ਼ਿਆਦਾ ਕੁੱਕਰ ਬਿਲਕੁਲ ਭਰਿਆ ਹੋਇਆ ਸੀਗਾ, ਇੰਨੇ ਜ਼ਿਆਦਾ ਸੀਗੇ ਔਲੇ। ਫਿਰ ਤਾਂ ਕਰਕੇ ਆਪਾਂ ਪਾਪਾ ਨੂੰ ਪਸੰਦ ਬਹੁਤ ਇਹਦਾ ਅਚਾਰ, ਇਸ ਕਰਕੇ ਆਪਾਂ ਪਾ ਦਿੰਦੇ ਹੈਗੇ। ਅਤੇ ਆਪਾਂ ਨੂੰ ਵੀ ਬੜਾ ਸ਼ੌਂਕ ਹੈ ਅਚਾਰ ਪਾਉਣ ਦਾ, ਇਸ ਵਜ੍ਹਾ ਕਰਕੇ। ਖਾਣ ਦਾ ਉਨਾ ਜ਼ਿਆਦਾ ਨਹੀਂ ਹੈਗਾ, ਖਾਣ ਦਾ ਮਿਰਚ ਦਾ ਅਚਾਰ ਹੀ ਜ਼ਿਆਦਾ ਪਸੰਦ ਆ। ਸੋ ਉਸ ਤੋਂ ਬਾਅਦ ਨਾ ਆਪਾਂ ਕੁੱਕਰ ਵਗੈਰਾ ਧੋਤਾ ਸੀਗਾ, ਕਿਉਂਕਿ ਨਾਲ ਹੀ ਆਪਾਂ ਦਾਲ ਵਗੈਰਾ ਧਰਨੀ ਸੀਗੀ। ਸੋ ਮੰਮੀ ਕਹੀ ਜਾਂਦੇ ਸੀ, ਮੈਨੂੰ ਲੱਗਾ ਕਿਤੇ ਦਾਲ ਧਰੀ ਹੈ, ਕਿਉਂਕਿ ਉੱਦਣ ਆਪਾਂ ਨੂੰ ਜ਼ਿਆਦਾ ਹੀ ਹਨੇਰਾ ਹੋ ਗਿਆ ਸੀਗਾ, ਤਾਂ ਕਰਕੇ ਮੰਮੀ ਬੋਲਣ ਲੱਗ ਗਏ। ਮੰਮੀ ਕਹਿੰਦੇ ਮੈਂ ਸੋਚਿਆ ਕਿਤੇ ਦਾਲ ਰੱਖੀ ਹੋਈ ਆ, ਪਰ ਦਾਲ ਨਹੀਂ ਸੀ ਰੱਖੀ, ਆਪਾਂ ਔਲੇ ਰੱਖੇ ਹੋਏ ਸੀਗੇ ਕੁੱਕਰ ਦੇ ਵਿੱਚ। ਸੋ ਫਿਰ ਆਪਾਂ ਨਾਲ ਹੀ ਦਾਲ ਧਰਤੀ ਸੀਗੀ, ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਗਾ ਚਲੋ ਹੈ ਨਾ ਕੁੱਕਰ ਦੇ ਵਿੱਚ। ਫਿਰ ਆਪਾਂ ਨਾਲ ਹੀ ਨਮਕ, ਮਿਰਚ, ਮਸਾਲੇ ਜਿਹੜੀ ਵੀ ਆਪਾਂ ਉਹਦੇ ਵਿੱਚ ਪਾਉਣੇ, ਆਪਾਂ ਨਾਲ ਹੀ ਐਡ ਕਰ ਦਿੰਦੇ ਹਾਂ, ਤੜਕਾ ਆਪਾਂ ਬਾਅਦ 'ਚ ਲਾਉਂਦੇ ਹੈਗੇ। ਸੋ ਆਪਾਂ ਇਸ ਤਰ੍ਹਾਂ ਦਾਲ ਬਣਾਉਂਦੇ ਹਾਂ, ਬਾਕੀ ਕਈ ਨਾਲ ਹੀ ਲਾ ਦਿੰਦੇ ਨੇਗੇ ਤੜਕਾ ਪਾ ਕੇ, ਫਿਰ ਕੱਚੀ ਦਾਲ ਪਾਉਂਦੇ ਨੇ, ਪਰ ਆਪਾਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਦੇ ਜੀ। ਸੋ ਔਲੇ ਵਗੈਰਾ ਆਪਾਂ ਨਿਚੋੜ ਕੇ ਰੱਖਤੇ ਸੀਗੇ। ਸੋ ਨਾਲ ਹੀ ਜਿਹੜੇ ਭਾਂਡੇ ਹੁੰਦੇ ਜਾਂਦੇ ਆ ਨਾ, ਮੇਰੀ ਆਦਤ ਆ ਨਾਲ ਦੀ ਨਾਲ ਮੈਂ ਸਾਫ਼ ਕਰ ਦਿੰਦੀ ਹੈਗੀ।
ਮੈਨੂੰ ਐਂ ਨਹੀਂ ਲੱਗਦਾ ਹੈਗਾ ਵੀ ਇਕੱਠੇ ਜਿਹੇ ਧੋਣੇ ਚਾਹੀਦੇ ਨੇ। ਆਪਾਂ ਤਾਂ ਨਾਲ ਹੀ ਜਿਹੜੇ ਖਲਾਰਾ ਜਿਹਾ ਪਿਆ ਹੁੰਦਾ, ਨਾਲ ਹੀ ਚੱਕ ਦਿੰਦੇ ਹੈਗੇ। ਆਪਾਂ ਨੂੰ ਚੰਗਾ ਨਹੀਂ ਲੱਗਦਾ। ਸਲੈਬ ਬਥੇਰੀ ਵੱਡੀ ਹੈਗੀ, ਪਰ ਫਿਰ ਵੀ ਮੈਨੂੰ ਐਂ ਹੁੰਦਾ ਵੀ ਗਾਹ ਜਿਹਾ ਨਾ ਪਿਆ ਰਹੇ, ਕਿਉਂਕਿ ਕਰਨਾ ਤਾਂ ਆਪ ਹੀ ਹੈ ਨਾ, ਫਿਰ ਨਾਲ ਦੀ ਨਾਲ ਕਰ ਦਿਓ, ਇਸ ਤੋਂ ਚੰਗਾ। ਸੋ ਫਿਰ ਆਪਾਂ ਜਿਹੜੇ ਔਲੇ ਸੀਗੇ, ਮੈਨੂੰ ਐਂ ਸੀਗਾ ਵੀ ਕਿਤੇ ਜ਼ਿਆਦਾ ਉਬਲ ਗਏ ਹੋਣਗੇ, ਤਾਂ ਕਰਕੇ ਆਪਾਂ ਮੰਮੀ ਡਰਾਈ ਜਿਹੇ ਜਾਂਦੇ ਸੀਗੇ, ਤੂੰ ਇੰਨੇ ਉਬਾਲ ਤੇ ਐਂ ਨਹੀਂ ਕਰਨਾ ਸੀ, ਉਹ ਨਹੀਂ ਸੀ ਕਰਨਾ। ਇਸ ਵਜ੍ਹਾ ਕਰਕੇ ਮੈਂ ਕਿਹਾ ਚੱਲ ਨਾਲ ਹੀ ਰੱਖ ਦਿੰਦੇ ਹੈਗੇ ਆਪਾਂ ਹੈ ਨਾ, ਅਲੱਗ ਭਾਂਡੇ 'ਚ ਪਾ ਕੇ ਅੱਧੇ ਅੱਧੇ 'ਚ ਕਰਕੇ ਰੱਖ ਦਿੰਦੇ ਹੈਗੇ ਵੀ ਚਲੋ ਜੇ ਮਾੜੀ ਮੋਟੀ ਸਟੀਮ ਹੋਊਗੀ ਨਾ, ਫਿਰ ਮਤਲਬ ਉਹ ਗਲ ਜੇ ਨਹੀਂ, ਜ਼ਿਆਦਾ ਨਹੀਂ ਉਹ ਹੋਣਗੇ, ਮੈਸ਼ ਜਿਹੇ ਨਹੀਂ ਹੋਣਗੇ, ਇਸ ਵਜ੍ਹਾ ਕਰਕੇ।
ਸੋ ਪਿਆਜ਼ ਆਪਾਂ ਇਸ ਤਰ੍ਹਾਂ ਕੱਟ ਲਏ ਤੇ ਇਹਦੇ ਵਿੱਚ ਜਿਹੜੇ ਪੀਸਣ ਵਾਲੇ ਸੀ ਅਦਰਕ, ਲਸਣ ਵਗੈਰਾ, ਟਮਾਟਰ ਵਗੈਰਾ, ਤੁਹਾਨੂੰ ਦੱਸਿਆ ਹੀ ਹੈ, ਉਹ ਆਪਾਂ ਇਹਦੇ ਵਿੱਚ ਹੀ ਪੀਸ ਲਿਆ।
ਸੋ ਨਾਲ ਹੀ ਆਪਾਂ ਦਾਲ ਵੀ ਰੱਖਤੀ ਸੀ, ਨਾਲ ਹੀ ਆਪਾਂ ਆਟਾ ਗੁੰਨਣਾ ਸ਼ੁਰੂ ਕਰਤਾ ਸੀਗਾ ਜੀ। ਸੋ ਆਟਾ ਗੁੰਨ ਕੇ ਫਿਰ ਐਂ ਸੀਗਾ ਚੱਲ ਨਾਲ ਦੀ ਨਾਲ ਪ੍ਰਸ਼ਾਦੇ ਵੀ ਬਣ ਜਾਣਗੇ ਆਪਣੇ। ਸੋ ਆਪਾਂ ਆਟਾ ਗੁੰਨ ਲਿਆ ਸੀਗਾ। ਸੋ ਨਾਲ ਦੀ ਨਾਲ ਨਾ ਆਪਾਂ ਪੇੜੇ ਵਗੈਰਾ ਵੀ ਕਰੀ ਜਾਂਦੇ ਸੀ, ਕਿਉਂਕਿ ਉੱਦਣ ਜਲਦੀ ਬਣੀ ਹੋਈ ਪਈ ਸੀ, ਕਿਉਂਕਿ ਫਿਰ ਮੰਮੀ ਬੋਲੀ ਜਾਂਦੇ ਸੀਗੇ, ਪਰ ਆਪਾਂ ਸਪੀਡ ਥੋੜ੍ਹੀ ਜਿਹੀ ਵਧਾ ਤੀ ਸੀਗੀ ਆਪਦੀ ਵੀ, ਵੀਡੀਓ ਦੀ ਵੀ। ਨਾਲ ਹੀ ਆਪਾਂ ਭਾਂਡੇ, ਮੈਂ ਕਿਹਾ ਚੱਲ ਜਦ ਨੂੰ ਆਟਾ ਜਿਹਾ ਠੀਕ ਜਿਹਾ ਹੋ ਜਾਊਗਾ, ਬੇਹੇ ਜਿਹਾ ਆਟਾ ਪਿਆ ਸੀਗਾ, ਉਹਦੇ ਤਾਂ ਆਪਾਂ ਪੇੜੇ ਕਰ ਲਏ ਸੀਗੇ। ਮੈਂ ਕਿਹਾ ਚੱਲ ਜਦ ਨੂੰ ਦੂਸਰਾ ਆਟਾ ਤਾਜ਼ਾ ਸੀਗਾ, ਤਾਂ ਕਰਕੇ ਆਪਾਂ ਫਿਰ ਭਾਂਡੇ ਧੋਣ ਲੱਗ ਗਏ। ਸੋ ਭਾਂਡੇ ਤਾਂ ਬਸ ਹੋ ਹੀ ਜਾਂਦੇ ਹੈਗੇ, ਕਦੇ ਕਿਵੇਂ ਕਦੇ ਕਿਵੇਂ। ਫਿਰ ਆਪਾਂ ਕੜਾਹੀ ਵਗੈਰਾ ਵੀ ਧੋ ਲਈ, ਕਿਉਂਕਿ ਫਿਰ ਤੜਕਾ ਵਗੈਰਾ ਵੀ ਲਾਵਾਂਗੇ। ਸੋ ਇਸ ਵਜ੍ਹਾ ਕਰਕੇ ਆਪਾਂ ਫਿਰ ਭਾਂਡੇ ਵਗੈਰਾ ਨਾਲ ਹੀ ਧੋਤੇ ਸੀਗੇ, ਕਿਉਂਕਿ ਜਦੋਂ ਤੱਕ ਭਾਂਡੇ ਪਏ ਰਹਿੰਦੇ ਨਾ, ਹੋਰ ਹੀ ਖਲਾਰਾ ਜਿਹਾ ਲੱਗੀ ਜਾਂਦਾ ਵਾ ਅਤੇ ਮੈਸ਼ੀ ਮੈਸ਼ੀ ਜਿਹੇ ਲੱਗਦੇ ਨੇਗੇ ਆਪਣੇ ਸਿੰਕ ਵਗੈਰਾ। ਸੋ ਨਾਲ ਹੀ ਪਤਾ ਨਹੀਂ ਕਿੰਨੀ ਕੁ ਵਾਰ ਮੈਂ ਸਫਾਈ ਕਰ ਦਿੰਦੀ ਹਾਂ, ਕਿੰਨੀ ਕੁ, ਦੋ ਤਿੰਨ ਵਾਰ ਘਰੇ ਝਾੜੂ ਲਾ ਦਿੰਦੀ ਹਾਂ, ਬਸ ਐਂ ਹੁੰਦਾ ਮੇਰਾ। ਸੋ ਉਸ ਤੋਂ ਬਾਅਦ ਫਿਰ ਆਪਾਂ ਨਾਲ ਹੀ ਕੜਾਹੀ ਰੱਖ ਲਈ ਵੀ ਚਲੋ ਨਾ ਨਾਲ ਹੀ ਤੜਕਾ ਲਾ ਦਈਏ, ਤਾਂ ਕਿ ਨਾਲ ਦੀ ਨਾਲ ਰੋਟੀ ਵੀ ਖਾ ਲੈਣ। ਨਾਲ ਹੀ ਆਪਾਂ ਇੱਕ ਸਾਈਡ 'ਤੇ ਦੁੱਧ ਰੱਖਤਾ ਸੀਗਾ ਗਰਮ ਕਰਨ ਲਈ, ਉਬਾਲ ਕਰਨ ਲਈ। ਸੋ ਫਿਰ ਆਪਾਂ ਨਾਲ ਹੀ ਤੜਕਾ ਵਗੈਰਾ ਲਾ ਲਿਆ ਸੀਗਾ, ਕਿਉਂਕਿ ਐਂ ਹੁੰਦਾ ਵੀ ਜੇ ਦਾਲ ਬਣੀ ਹੋਊਗੀ, ਰੋਟੀ ਤਾਂ ਨਾਲ ਦੀ ਨਾਲ ਬਣੀ ਜਾਊ, ਸਾਰੇ ਖਾਈ ਜਾਣਗੇ ਨਾ ਵਾਰੋ ਵਾਰੀ। ਅਤੇ ਬਾਕੀ ਜਦੋਂ ਆਪਾਂ ਬਣਾਉਣ ਲੱਗ ਗਏ ਨੇ, ਫਿਰ ਟਾਈਮ ਨਹੀਂ ਲੱਗਦਾ। ਸੋ ਇਸ ਵਜ੍ਹਾ ਕਰਕੇ ਆਪਾਂ ਪਹਿਲਾਂ ਤੜਕਾ ਲਾਇਆ ਹੋਇਆ। ਸੋ ਨਾਲ ਹੁੰਦੇ ਆਪਾਂ ਦੁੱਧ ਉਬਾਲ ਲਿਆ ਸੀਗਾ। ਸੋ ਦੁੱਧ ਵੀ ਉਬਲ ਗਿਆ ਸੀਗਾ, ਬਸ ਹੁਣ ਆਪਾਂ ਤੜਕਾ ਹੀ ਸੀਗਾ। ਸੋ ਚਲੋ ਉਸ ਤੋਂ ਬਾਅਦ ਸੋ ਤੜਕਾ ਵਗੈਰਾ ਲਾ ਕੇ ਘੋਟ ਘੋਟ ਕੇ ਦਾਲ ਆਪਾਂ ਕਰਤੀ ਸੀਗੀ ਤਿਆਰ। ਉਹ ਤੋਂ ਬਾਅਦ ਆਪਾਂ ਪ੍ਰਸ਼ਾਦੇ ਬਣਾਏ। ਸੋ ਦੇਖੋ ਕਿੰਨੇ ਗੋਲ ਗੋਲ ਸੋਹਣੇ ਸੋਹਣੇ ਜਿਹੇ ਪ੍ਰਸ਼ਾਦੇ। ਸੋ ਆਪਾਂ ਆਪ ਵੀ ਸੋਹਣੇ, ਪ੍ਰਸ਼ਾਦੇ ਵੀ ਸੋਹਣੇ ਬਣਾਵਾਂਗੇ ਜੀ। ਸੋ ਸੋਹਣੇ ਬਣਾਉਂਦੇ ਹੈਗੇ। ਸੋ ਦੇਖੋ ਆਪਾਂ ਕਿੰਨੇ ਸੋਹਣੇ ਸੋਹਣੇ ਪ੍ਰਸ਼ਾਦੇ ਬਣਾਏ ਨੇ ਸਾਰਿਆਂ ਨੇ ਨਾ। ਜੇ ਆਪਾਂ ਖੁਸ਼ ਹੋ ਕੇ ਬਣਾਉਂਦੇ ਤਾਂ ਸਾਰੇ ਹੀ ਖਾਂਦੇ ਨੇਗੇ, ਰੱਜ ਕੇ ਖਾਧੀ ਜਾਂਦੀ ਹੈ ਰੋਟੀ ਜੋ। ਬਸ ਇਸ ਤਰ੍ਹਾਂ ਹੀ ਜੀ ਆਪਾਂ ਪ੍ਰਸ਼ਾਦੇ ਬਣਾ ਕੇ ਤਿਆਰ ਕਰ ਲਏ, ਸਾਰਿਆਂ ਨੇ ਖਾਧੇ। ਸੋ ਵੀਡੀਓ the and ਕਰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।